ਨਮਸਕਾਰ ਗੁਰਦੇਵ ਕੋ। ਸਤਨਾਮ ਜਿਸ ਮੰਤਰ ਸੁਣਾਇਆ, ਭਵ ਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹੇ ਸਮਾਇਆ। ਧੰਨ ਧੰਨ ਸਾਹਿਬ ਸਤਿਗੁਰੂ ਜਾਗਤ ਜੋਤ ਪ੍ਰਗਟ ਗੁਰਾਂ ਕੀ ਦੇਹ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬਿਰਾਜਮਾਨ, ਸਟੇਜ ਤੇ ਬਿਰਾਜਮਾਨ ਪਵਿੱਤਰ ਆਤਮਾਵਾਂ ਸਮੂਹ ਸੰਤ ਮਹਾਂਪੁਰਸ਼ ਪੂਜਨੀਕ ਹਸਤੀਆਂ ਅਤੇ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਜੀ ਦੀ ਬਖਸ਼ਿਸ਼ ਕੀਤੀ ਹੋਈ ਗੁਰੂ ਫਤਿਹ ਦਾਸ ਵੱਲੋਂ ਹੱਥ ਜੋੜ ਕੇ ਸੀਸ ਨਿਵਾ ਕੇ ਨਿਮਰਤਾ ਸਹਿਤ ਬੁਲਾਈ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਪੰਥ ਦੀ ਸਿਰਮੌਰ ਸਤਿਕਾਰਯੋਗ ਦਮਦਮੀ ਟਕਸਾਲ ਦੇ ਮਹਾਂਪੁਰਸ਼ ਪਰਮ ਪਵਿੱਤਰ ਆਤਮਾ ਸ੍ਰੀ ਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਮਹਾਂਪੁਰਸ਼ਾਂ ਨੇ ਸਾਨੂੰ ਸਾਰਿਆਂ ਨੂੰ ਹਾਕ ਮਾਰੀ, ਇਕੱਤਰ ਹੋ ਕੇ ਅਜੋਕੇ ਹਾਲਾਤਾਂ ਤੇ ਵਿਚਾਰ ਕਰਨ ਵਾਸਤੇ, ਕਿਉਂਕਿ ਸਾਧ ਸੰਗਤ ਜੀ ਪਹਿਲਾਂ ਜਿੱਦਾਂ ਸਤਿਗੁਰੂ ਜੀ ਨੇ ਬਚਨ ਲਿਖੇ ਹਨ, ਰੋਗ ਦਾਰੂ ਦੋਵੇਂ ਬੁੱਝੈ ਤਾਂ ਵੈਦ ਸੁਜਾਨ। ਪਹਿਲਾਂ ਬਿਮਾਰੀ ਲੱਭਣੀ ਪੈਂਦੀ ਹੈ, ਫਿਰ ਇਲਾਜ ਲੱਭਣਾ ਪੈਂਦਾ ਹੈ। ਇਸ ਕਰਕੇ ਜਿਹੜਾ ਸਾਨੂੰ ਉੱਨੀ ਸੌ ਪੱਚੀ ਜਾਂ ਵੀਹ ਲੈ ਲਓ, ਗੁਰਦੁਆਰਾ ਐਕਟ ਦੇ ਅਧੀਨ ਇਹ ਕਾਰਵਾਈਆਂ ਹੋ ਰਹੀਆਂ ਸਾਰੀਆਂ। ਅੱਜ ਖਾਲਸਾ, ਸਮੁੱਚਾ ਖਾਲਸਾ ਪੰਥ, ਸਤਿਗੁਰੂ ਜੀ ਦੇ ਪਿਆਰੇ ਗੁਰਸਿੱਖ, ਧਰਤੀ ਤੇ ਕੋਨੇ ਕੋਨੇ ਬਸਣ ਬਸਣ ਵਾਲੀਆਂ ਸਭ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦੇ ਹਿਰਦੇ ਦੁਖੀ ਹਨ। ਇਹੋ ਜਿਹੇ ਹਾਲਾਤ ਕਦੇ ਹੋਏ ਨਹੀਂ। ਕਿਉਂ ਹੋਏ? ਸਿਰਫ ਉੱਨੀ ਸੌ ਪੱਚੀ ਦੇ ਐਕਟ ਨੂੰ ਮੁੱਖ ਰੱਖ ਕੇ ਉਹਦੀ ਆੜ ਵਿੱਚ ਸਤਿਕਾਰਯੋਗ ਸਿੰਘ ਸਾਹਿਬਾਨ, ਤਖਤਾਂ ਦੇ ਸਿੰਘ ਸਾਹਿਬਾਨਾਂ ਦੀ ਨਿਯੁਕਤੀ ਕੀਤੀ ਜਾਂਦੀ। ਕੁਝ ਸਰੀਰਾਂ ਵੱਲੋਂ ਉਹ ਕਹਿੰਦੇ ਅਸੀਂ ਸਰਬੱਤ ਖਾਲਸਾ ਆ, ਸਾਨੂੰ ਵੋਟਾਂ ਪਾ ਕੇ ਲੋਕਾਂ ਨੇ ਬਣਾਇਆ, ਆਪਣੀ ਮਰਜ਼ੀ ਨਾਲ ਜਿਹਨੂੰ ਮਰਜ਼ੀ ਲਾ ਦਈਏ, ਜਿਹਨੂੰ ਮਰਜ਼ੀ ਲਾ ਦਈਏ। ਪਰ ਗੁਰੂ ਖਾਲਸਾ ਜੀ, ਇਹ ਖਾਲਸੇ ਪੰਥ ਦੀ ਪਰੰਪਰਾ ਨਹੀਂ।
ਸਿੰਘ ਸਾਹਿਬਾਨ ਕੋਈ ਵੱਡੀ ਤੋਂ ਵੱਡੀ ਜਥੇਬੰਦੀ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ, ਉਹ ਕੋਈ ਨੌਕਰ ਨਹੀਂ, ਮੁਲਾਜ਼ਮ ਨਹੀਂ। ਤਖਤ ਸਾਹਿਬ ਦੇ ਸਿੰਘ ਸਾਹਿਬਾਨ ਦਾ ਕੋਈ ਦਰਜਾ, ਕੋਈ ਸਤਿਕਾਰ ਹੈ। ਆ ਦੂਜੇ ਧਰਮਾਂ ਵੱਲ ਦੇਖ ਲਓ, ਉਹਨਾਂ ਦੇ ਆਪੋ ਆਪਣੇ ਧਰਮਾਂ ਦੀਆਂ ਜੋ ਰਸਮਾਂ ਹਨ, ਜੋ ਮਰਜ਼ਾਦਾਵਾਂ ਹਨ, ਜੋ ਰਹੁ ਰੀਤੀਆਂ ਹਨ, ਸਰਕਾਰ ਦਾ ਕਾਨੂੰਨ ਜਾਂ ਐਕਟ ਜੋ ਮਰਜ਼ੀ ਕਹੀ ਜਾਵੇ, ਪਰ ਉਹ ਤਬਦੀਲ ਨਹੀਂ ਕਰਦੇ, ਨਾ ਤਬਦੀਲ ਕੋਈ ਕਰ ਸਕਦਾ। ਪਰ ਸਾਡੇ ਤਾਂ ਕੰਮ ਹੀ ਹੋਰ ਪਾਸੇ ਨੂੰ ਚੱਲ ਗਿਆ ਜੀ। ਇਸ ਕਰਕੇ ਮੈਂ ਬਹੁਤ ਆਪਣੇ ਵਿਚਾਰਾਂ ਨੂੰ ਸੰਕੋਚ ਕਰਦਾ ਹੋਇਆ ਬੇਨਤੀ ਕਰਦਾ ਮਹਾਂਪੁਰਸ਼ਾਂ ਨੂੰ, ਸਮੁੱਚੇ ਖਾਲਸੇ ਦੀ ਨੁਮਾਇੰਦਾ ਜਿਹੜੇ ਮੁਖੀ ਹਨ ਜਥੇਬੰਦੀਆਂ ਦੇ ਸਾਰੇ ਦੇਸ਼ਾਂ ਵਿੱਚੋਂ, ਜਿੱਦਾਂ ਇੱਕ ਅੱਗੇ ਸੰਨ ਉੱਨੀ ਸੌ ਪਚਾਨਵੇਂ 'ਚ ਵਿਸ਼ਵ ਸਿੱਖ ਸੰਮੇਲਨ ਹੋਇਆ ਸੀ, ਰਹੋ ਵਿਚਾਰ, ਉਹਦੇ ਵਿੱਚ ਕਈ ਗੁਰਮਤਿ ਦੇ ਮਤੇ ਪਾਸ ਕੀਤੇ ਗਏ। ਪਰ ਇਹ ਬਹੁਤ ਹੀ ਸੰਜੀਦਾ ਮਸਲਾ ਆ ਖਾਲਸੇ ਪੰਥ ਦਾ। ਜ਼ਰੂਰੀ ਚੋਣਵੇਂ ਪ੍ਰਤੀਨਿਧ ਜਿੰਨੇ ਵੀ ਹੈਗੇ ਆ ਸਾਰੇ ਦੇਸ਼ਾਂ ਦੇ, ਬਾਹਰਲੇ ਦੇਸ਼ਾਂ ਦੇ ਵੀ ਮੁਖੀ ਜਿਹੜੇ ਆ ਸਿੰਘ ਸਭਾਵਾਂ ਦੇ, ਜਥੇਬੰਦੀਆਂ ਦੇ, ਸੰਪਰਦਾਵਾਂ ਦੇ ਮੁਖੀ ਮਹਾਂਪੁਰਸ਼ਾਂ ਨੂੰ ਇੱਕ ਜਗ੍ਹਾ ਮਹਾਂਪੁਰਸ਼ਾਂ ਨੂੰ ਬੇਨਤੀ ਬੁਲਾ ਕੇ, ਭਾਵੇਂ ਦੋ ਦਿਨ ਲੱਗਣ, ਦਸ ਦਿਨ ਲੱਗਣ, ਇਹ ਵਿਚਾਰ ਕੇ ਤੇ ਸ੍ਰੀ ਸਿੰਘ ਸਾਹਿਬ ਜੀ ਨੂੰ ਨਿਯੁਕਤ ਕਰਨ ਦਾ ਆਹ ਮਰਜ਼ਾਦਾ, ਇਹ ਤੋਂ ਬਿਨਾਂ ਨਿਯੁਕਤ ਨਹੀਂ ਕੀਤੇ ਜਾ ਸਕਦੇ। ਗੁਰਦੁਆਰਾ ਐਕਟ ਵਿੱਚ ਜੋ ਮਰਜ਼ੀ ਲਿਖਿਆ ਹੋਵੇ, ਤੁਸੀਂ ਉਹ 'ਚ ਤਰਮੀਮ ਵੀ ਕਰ ਸਕਦੇ ਆ ਜੀ। ਜਿਹੜਾ ਹਿੰਦੁਸਤਾਨ ਦਾ ਸੰਵਿਧਾਨ ਆ, ਕਦੋਂ ਦਾ ਬਣਿਆ ਆ, ਉਹਦੇ ਵਿੱਚ ਕਿੰਨੀਆਂ ਤਰਮੀਮਾਂ ਹੋਈਆਂ ਜੀ। ਇੱਕ ਤਰਮੀਮ ਆ ਜਿਹੜਾ ਗੁਰਦੁਆਰਾ ਐਕਟ ਵਿੱਚ ਤਰਮੀਮ ਕਰਨ ਦੀ ਲੋੜ ਆ, ਤੁਸੀਂ ਸਾਰੇ ਇਕੱਠੇ ਹੋਵੋ, ਹੋ ਸਕਦੀ ਆ ਜੀ। ਉਹ ਕੀ ਆ ਜੀ? ਤੇ ਸ੍ਰੀ ਸਿੰਘ ਸਾਹਿਬ ਜੀ ਦੀ ਨਿਯੁਕਤੀ ਦੀ ਮਹਾਨ ਮਰਜ਼ਾਦਾ ਕੀ ਹੋਊਗੀ, ਇਹ ਜੇ ਉਹਨਾਂ ਨੂੰ ਸੇਵਾ ਮੁਕਤ ਕਰਨਾ ਹੋਊਗਾ ਤਾਂ ਉਹਦਾ ਵਿਧੀ ਵਿਧਾਨ ਕੀ ਹੋਊਗਾ। ਇਹ ਜਿੰਨਾ ਚਿਰ ਇਹਦੀ ਗੱਲ ਬਣਦੀ, ਓਨਾ ਚਿਰ ਇਹ ਖਲਾਰਾ ਪਿਆ ਹੀ ਰਹਿਣਾ, ਮੁੱਕਣਾ ਨਹੀਂ। ਦੂਜੀ ਗੱਲ, ਇਸ ਮਸਲੇ ਤੇ ਕਿਸੇ ਦਾ ਨਿੱਜੀ ਨਹੀਂ, ਮਹਾਂਪੁਰਸ਼ਾਂ ਦਾ ਨਿੱਜੀ ਨਹੀਂ, ਕਿਸੇ ਸੰਪਰਦਾ ਦਾ ਨਿੱਜੀ ਨਹੀਂ, ਕਿਸੇ ਜਥੇਬੰਦੀ ਦਾ ਨਿੱਜੀ ਨਹੀਂ, ਸਮੁੱਚੇ ਖਾਲਸੇ ਪੰਥ ਦੀ ਇਹ ਜ਼ਿੰਮੇਵਾਰੀ ਬਣਦੀ ਆ ਤੇ ਹੁਣ ਜੇ ਨਾ ਸੰਭਲੇ ਅੱਗੇ ਨੁਕਸਾਨ ਬਹੁਤ ਹੋ ਗਿਆ।
ਹੱਦੋਂ ਵੱਧ ਨੁਕਸਾਨ ਹੋ ਗਿਆ ਤੇ ਮੋਹਰੇ ਹੋਣੇ ਵਾਲਾ ਸਾਨੂੰ ਦਿਸ ਰਿਹਾ ਸਾਰਾ ਕੁਛ। ਜਿਹਨੂੰ ਮਰਜ਼ੀ ਜਦੋਂ ਮਰਜ਼ੀ ਲਾ ਦਿਓ, ਦਸ ਬੰਦੇ ਇਕੱਠੇ ਹੋਣ, ਜਿਹਨੂੰ ਮਰਜ਼ੀ ਲਾ ਦਿਓ, ਜਿਹਨੂੰ ਮਰਜ਼ੀ ਲਾ ਦਿਓ, ਪਾਸੇ ਹਟਾ ਦਿਓ। ਇਹ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਤੋਹੀਨ ਹੈ। ਉਹਨਾਂ ਦੇ ਸਤਿਕਾਰ ਵਿੱਚ ਫਰਕ ਪਿਆ, ਕਿਉਂਕਿ ਸਿੰਘ ਸਾਹਿਬ ਦੇ ਨਾਂ ਨਾਲ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਨਾਂ ਜੁੜਿਆ ਹੈ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦਾ ਨਾਂ ਜੁੜਿਆ ਹੈ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਸਿੰਘ ਸਾਹਿਬ, ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਿੰਘ ਸਾਹਿਬ, ਉਹਨਾਂ ਨੂੰ ਲਾਉਣ ਦਾ ਕੋਈ ਤਰੀਕਾ ਹੋਣਾ ਚਾਹੀਦਾ। ਤੇ ਜੇ ਸੇਵਾ ਮੁਕਤ ਵੀ ਹੋਣਾ ਚਾਹੁੰਦੇ ਆ ਜਾਂ ਕੋਈ ਐਸੀ ਐਸਾ ਸਮਾਂ ਹੁੰਦਾ, ਕੋਈ ਸਿਹਤ ਪੱਖੋਂ ਜਾਂ ਹੋਰ ਕੋਈ ਗੱਲ ਆ, ਤਾਂ ਉਹਦਾ ਵੀ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ। ਪੰਥ ਦੀ ਵੀ ਕੋਈ ਆਵਾਜ਼ ਆ। ਅੱਗੇ ਮਰਜ਼ਾਦਾ ਹੁੰਦੀ ਸੀ, ਸਰਬੱਤ ਖਾਲਸਾ ਤਖਤ ਸਾਹਿਬ ਜੀ ਦੀ ਹਜ਼ੂਰੀ ਵਿੱਚ ਇਕੱਤਰ ਹੋ ਕੇ, ਇਹ ਸੰਵਿਧਾਨ ਵਿੱਚ ਵੀ ਲਿਖਿਆ ਵੀ ਸਾਰੀਆਂ ਸਿੱਖ ਜਥੇਬੰਦੀਆਂ ਸੰਪਰਦਾਵਾਂ ਦੀ ਰਾਏ ਨਾਲ ਸਿੰਘ ਸਾਹਿਬ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਸਾਹਿਬ ਲਾਏ ਜਾ ਸਕਦੇ ਆ ਜੀ। ਪੁੱਛਣੋਂ ਹੀ ਹਟ ਗਿਆ ਜੀ, ਅਸੀਂ ਵੀ ਚੁੱਪ ਕਰ ਰਹੇ, ਚਲੋ ਕਰੀ ਜਾਂਦੇ, ਹੋ ਹੀ ਜਾਂਦਾ, ਠੀਕ ਆ ਜੀ। ਇਸ ਕਰਕੇ ਅੱਜ ਲੋੜ ਆ ਸਾਵਧਾਨ ਹੋ ਕੇ ਜੋ ਵੀ ਮਹਾਂਪੁਰਸ਼ ਪ੍ਰੋਗਰਾਮ ਦੇਣ ਉਹਦੇ ਤੇ ਅਸੀਂ ਤਤਪਰ ਹੋ ਕੇ ਪਹਿਰਾ ਦਈਏ ਤੇ ਇਸ ਮਸਲੇ ਨੂੰ ਸਿੰਘ ਸਾਹਿਬ ਜੀ ਨੂੰ ਹਟਾਉਣ ਦਾ ਤੇ ਲਾਉਣ ਦਾ ਜਿਹੜਾ ਮਸਲਾ ਆ, ਇਹ ਸਾਰੇ ਕੌਮ ਦੀ ਸਿਰ ਨੀਵੇਂ ਕਰਨ ਵਾਲੀ ਗੱਲ ਆ ਜੀ, ਬਹੁਤ ਨਮੋਸ਼ੀ ਵਾਲੀ ਗੱਲ ਆ ਜੀ। ਕਿਸੇ ਨੂੰ ਤੁਸੀਂ ਸਿੰਘ ਸਾਹਿਬ ਕਹਿ ਕੇ ਸਤਿਕਾਰ ਦੇ ਕੇ ਅੱਜ ਲਾਉਂਦੇ ਆ, ਕੱਲ੍ਹ ਨੂੰ ਚੁੱਪ ਕਰਕੇ ਘਰ ਨੂੰ ਤੋਰ ਦਿੰਦੇ ਨੰਗੇ ਪੈਰੀ। ਇਹ ਸਾਰੀ ਕੌਮ ਦੀ ਤੋਹੀਨ ਹੈ ਜੀ। ਇਸ ਕਰਕੇ ਖਾਲਸਾ ਜੀ, ਆਪਣਾ ਕੋਈ ਕਿਸੇ ਨਾਲ ਮਤਭੇਦ ਨਹੀਂ, ਏਕ ਪਿਤਾ ਏਕ ਸਕੇ ਹਮ ਬਾਰਕ, ਸਮੁੱਚਾ ਖਾਲਸਾ ਪੰਥ ਕਲਗੀਧਰ ਪਿਤਾ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਰਿਵਾਰ ਆ। ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਸਾਰੇ ਮਹਾਂਪੁਰਸ਼, ਸਾਰੀਆਂ ਜਥੇਬੰਦੀਆਂ ਦੇ ਮੁਖੀ, ਦੇਸ਼ ਵਿਦੇਸ਼ ਦੇ ਸਾਰੇ ਨੁਮਾਇੰਦੇ ਬੈਠ ਕੇ ਬੜੀ ਸੰਜੀਦਗੀ ਨਾਲ ਵਿਚਾਰ ਕਰਕੇ ਇਹ ਜਿਹੜਾ ਸ੍ਰੀ ਸਿੰਘ ਸਾਹਿਬ ਜੀ ਨੂੰ ਲਾਉਣ ਦਾ ਤੇ ਸੇਵਾ ਮੁਕਤ ਕਰਨ ਦਾ ਗੁਰਦੁਆਰਾ ਐਕਟ ਵਿੱਚ ਲਿਖਿਆ, ਉਹਨੂੰ ਤੁਸੀਂ ਤਰਮੀਮ ਕਰ ਸਕਦੇ ਹੋ ਜੀ। ਜੇ ਸੈਂਟਰ ਸਰਕਾਰ ਇੰਨੇ ਚਿਰ ਦਾ ਬਣਿਆ ਸੰਵਿਧਾਨ ਆਪ ਤਰਮੀਮ ਕਰ ਸਕਦੀ, ਤੁਸੀਂ ਕਿਉਂ ਨਹੀਂ ਕਰ ਸਕਦੇ? ਇਹ ਤਾਂ ਸਾਡੇ ਧਰਮ ਨਾਲ, ਸਾਡੇ ਤਖਤਾਂ ਨਾਲ, ਸਾਡੇ ਸਤਿਕਾਰ ਨਾਲ, ਸਾਡੀ ਮਰਜ਼ਾਦਾ ਨਾਲ ਸੰਬੰਧ ਰੱਖਦਾ। ਸੋ ਦਾਸ ਇੰਨੇ ਹੀ ਬੇਨਤੀਆਂ ਕਰਦਾ ਹੋਇਆ ਮਹਾਂਪੁਰਸ਼ਾਂ ਨੂੰ, ਜਿੰਨੇ ਸਟੇਜ ਤੇ ਮਹਾਂਪੁਰਸ਼ ਬਿਰਾਜਮਾਨ ਹੈ, ਬਹੁਤ ਸਾਰੇ ਮਹਾਂਪੁਰਸ਼ਾਂ ਦਾ ਧੰਨਵਾਦ, ਜਿਨ੍ਹਾਂ ਨੇ ਦਮਦਮੀ ਟਕਸਾਲ ਦੇ ਮੁਖੀ ਮਹਾਂਪੁਰਸ਼ਾਂ ਦੇ ਸੱਦਾ ਦੇਣ ਤੇ, ਆਵਾਜ਼ ਮਾਰਨ ਤੇ ਹੋਲੇ ਮਹੱਲੇ ਦੇ ਸਮੇਂ ਦੇ ਇਕੱਤਰ ਹੋ ਕੇ ਵਿਚਾਰਾਂ ਕਰਨੀਆਂ ਸ਼ੁਰੂ ਕੀਤੀਆਂ। ਇਹ ਵਿਚਾਰਾਂ ਕਰਕੇ ਇੱਥੇ ਨਹੀਂ ਛੱਡ ਦੇਣੀਆਂ, ਅਜੇ ਹੋਰ ਪਤਾ ਨਹੀਂ ਕਿੰਨੀ ਵਾਰੀ ਕਿੱਥੇ ਕਿੱਥੇ ਇਕੱਠੇ ਹੋ ਕੇ ਵਿਚਾਰਾਂ ਕਰਕੇ ਕਿਸੇ ਸਿੱਟੇ ਤੇ ਪਹੁੰਚਣ ਦੀ ਲੋੜ ਆ। ਸੋ ਮਹਾਂਪੁਰਸ਼ਾਂ ਦਾ ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ, ਪ੍ਰਧਾਨ ਸੰਤ ਸਮਾਜ, ਮੁਖੀ ਦਮਦਮੀ ਟਕਸਾਲ, ਮਹਾਂਪੁਰਸ਼ਾਂ ਦਾ ਦਾਸ ਵੱਲੋਂ, ਮਿਸਲ ਸ਼ਹੀਦਾਂ ਤਰਨਾ ਦਲ ਹਰੀਆ ਬੇਲਾ ਜਥੇਬੰਦੀ ਵੱਲੋਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਹਾਕ ਮਾਰ ਕੇ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਵਿਚਾਰਾਂ ਕਰਨ ਵਾਸਤੇ ਇਕੱਠੇ ਕੀਤਾ ਹੈ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।